ਡੀਅਰ ਸਟੂਡੈਂਟਸ, ਅੱਜ ਆਪਾਂ ਕਰਾਂਗੇ ਥਰਡ ਕਲਾਸ ਦੀ punjabi ਦੀ ਬੁੱਕ punjabi ਮਾਂ ਬੋਲੀ ਦਾ ਚੈਪਟਰ ਨੰਬਰ ਨੌਂ ਲਾਲ ਕਿਲ੍ਹਾ। ਪਿਆਰੇ ਬੱਚਿਓ, ਕੀ ਤੁਹਾਨੂੰ ਪਤਾ ਹੈ ਕਿ ਲਾਲ ਕਿਲ੍ਹਾ ਕਿੱਥੇ ਹੈ? ਕਿਸੇ ਨੇ ਲਾਲ ਕਿਲ੍ਹਾ ਵੇਖਿਆ ਹੈ? punjabi ਵਾਲੇ ਮੈਡਮ ਜਸਵਿੰਦਰ ਕੌਰ ਨੇ ਪੁੱਛਿਆ। ਹਾਂਜੀ ਮੈਡਮ ਜੀ, ਮੈਂ ਵੇਖਿਆ ਹੈ। ਇਹ ਦਿੱਲੀ ਵਿਖੇ ਹੈ। ਇਸ ਦੇ ਨੇੜੇ ਹੀ ਚਾਂਦਨੀ ਚੌਂਕ ਹੈ, ਜਿੱਥੇ ਸੀਸਗੰਜ ਗੁਰਦੁਆਰਾ ਹੈ। ਮੈਂ ਆਪਣੇ ਮੰਮੀ ਪਾਪਾ ਨਾਲ ਹਾਲੇ ਹੁਣੇ ਹੀ ਇੱਥੋਂ ਦੀ ਯਾਤਰਾ ਕਰਕੇ ਆਇਆ ਹਾਂ, ਅਮਨਦੀਪ ਬੋਲਿਆ। ਬੱਚਿਓ, ਅਮਨਦੀਪ ਨੇ ਬਿਲਕੁਲ ਠੀਕ ਦੱਸਿਆ ਹੈ। ਲਾਲ ਕਿਲ੍ਹਾ ਦਿੱਲੀ ਵਿਖੇ ਹੀ ਸਥਿਤ ਹੈ। ਇਸ ਇਸ ਨੂੰ ਮੁਗਲ ਬਾਦਸ਼ਾਹ ਸ਼ਾਹਜਹਾਨ ਨੇ ਬਣਵਾਇਆ ਸੀ। ਇਹ ਉਹੀ ਸ਼ਾਹਜਹਾਨ ਹੈ ਜਿਸ ਨੇ ਆਗਰੇ ਦਾ ਤਾਜ ਮਹਿਲ ਬਣਵਾਇਆ ਸੀ। ਸ਼ਾਹਜਹਾਨ ਨੇ ਆਪਣੇ ਰਾਜ ਦੀ ਰਾਜਧਾਨੀ ਵੀ ਦਿੱਲੀ ਨੂੰ ਹੀ ਬਣਾ ਰੱਖਿਆ ਸੀ। ਮੈਡਮ ਜੀ, ਲਾਲ ਕਿਲ੍ਹੇ ਨੂੰ ਲਾਲ ਕਿਲ੍ਹਾ ਕਿਉਂ ਆਖਦੇ ਹਨ? ਸੁਗੰਧਾ ਨੇ ਪੁੱਛਿਆ। ਪਿਆਰੇ ਬੱਚਿਓ, ਸੁਗੰਧਾ ਨੇ ਬਹੁਤ ਹੀ ਵਧੀਆ ਸਵਾਲ ਪੁੱਛਿਆ ਹੈ। ਇੱਕ ਇਹ ਇੱਕ ਬਹੁਤ ਵੱਡਾ ਕਿਲ੍ਹਾ ਹੈ। ਇਸ ਦੀ ਸਾਰੀ ਇਮਾਰਤ ਲਾਲ ਪੱਥਰਾਂ ਦੀ ਬਣੀ ਹੋਣ ਕਰਕੇ ਇਸ ਨੂੰ ਲਾਲ ਕਿਲ੍ਹਾ ਆਖਦੇ ਹਨ। ਅੱਜ ਵੀ ਇਸ ਦੇ ਲਾਲ ਪੱਥਰਾਂ ਦੀ ਖੂਬਸੂਰਤੀ ਜਿਉਂ ਦੀ ਤਿਉਂ ਹੀ ਨਜ਼ਰ ਆਉਂਦੀ ਹੈ। ਲਾਲ ਕਿਲ੍ਹਾ ਜਮਨਾ ਦਰਿਆ ਦੇ ਕੰਢੇ ਬਣਵਾਇਆ ਗਿਆ ਹੈ। ਇਹ ਪੁਰਾਣੀ ਦਿੱਲੀ ਵਿੱਚ ਸਥਿਤ ਹੈ। ਇਸ ਦੇ ਦੋ ਮੁੱਖ ਦੁਆਰ ਹਨ। ਇਸ ਦੇ ਅੰਦਰ ਹੋਰ ਕਈ ਇਮਾਰਤਾਂ ਬਣੀਆਂ ਹੋਈਆਂ ਹਨ। ਦੀਵਾਨੇ ਖਾਸ ਤੇ ਦੀਵਾਨੇ ਆਮ ਉਹ ਇਮਾਰਤਾਂ ਹਨ ਜਿੱਥੇ ਮੁਗਲ ਬਾਦਸ਼ਾਹ ਦਰਬਾਰ ਲਾਉਂਦੇ ਸਨ। ਲਾਲ ਕਿਲ੍ਹਾ ਵੇਖਣ ਲਈ ਟਿਕਟ ਲੈਣੀ ਪੈਂਦੀ ਹੈ। ਇਸ ਦਾ ਮੁੱਖ ਦਰਵਾਜ਼ਾ ਲੰਘਦਿਆਂ ਹੀ ਮੀਨਾ ਬਾਜ਼ਾਰ ਆਉਂਦਾ ਹੈ। ਇੱਥੇ ਤਰ੍ਹਾਂ ਤਰ੍ਹਾਂ ਦੀਆਂ ਦੁਕਾਨਾਂ ਹਨ। ਸੈਲਾਨੀ ਇਹਨਾਂ ਦੁਕਾਨਾਂ ਤੋਂ ਸਮਾਨ ਖਰੀਦ ਕੇ ਲਿਜਾ ਲਿਜਾਂਦੇ ਹਨ। ਮੈਡਮ ਜੀ, ਲਾਲ ਕਿਲ੍ਹੇ 'ਤੇ ਤਿਰੰਗਾ ਕਦੋਂ ਲਹਿਰਾਇਆ ਜਾਂਦਾ ਹੈ? ਨਿਤਿਸ਼ ਬੋਲਿਆ। ਨਿਤਿਸ਼, ਇੱਥੇ ਪੰਦਰਾਂ ਅਗਸਤ ਨੂੰ ਤਿਰੰਗਾ ਲਹਿਰਾਇਆ ਜਾਂਦਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕਰਦੇ ਹਨ। ਲੋਕ ਵੱਡੀ ਪੱਧਰ 'ਤੇ ਆਜ਼ਾਦੀ ਦੇ ਜਸ਼ਨ ਮਨਾਉਣ ਲਈ ਇੱਥੇ ਇਕੱਠੇ ਹੁੰਦੇ ਹਨ। ਪ੍ਰਧਾਨ ਮੰਤਰੀ ਦੇਸ਼ ਵਾਸੀਆਂ ਦੇ ਨਾਂ ਸੰਦੇਸ਼ ਇੱਥੋਂ ਹੀ ਪ੍ਰਸਾਰਿਤ ਕਰਦੇ ਹਨ। ਇਸ ਸਮਾਗਮ ਦੀ ਸਾਰੀ ਕਾਰਵਾਈ ਟੀ ਵੀ ਦੇ ਵੱਖ-ਵੱਖ ਚੈਨਲਾਂ 'ਤੇ ਸਿੱਧੇ ਪ੍ਰਸਾਰਣ ਦੇ ਰੂਪ ਵਿੱਚ ਦਿਖ ਵਿਖਾਈ ਜਾਂਦੀ ਹੈ। ਲਾਲ ਕਿਲ੍ਹੇ ਬਾਰੇ ਜਾਣਕਾਰੀ ਹਾਸਲ ਕਰਕੇ ਬੱਚੇ ਬੜੇ ਖੁਸ਼ ਹੋਏ। ਔਖੇ ਸ਼ਬਦਾਂ ਦੇ ਅਰਥ: ਸਵਾਲ, ਪ੍ਰਸ਼ਨ, ਕੰਢੇ, ਕਿਨਾਰੇ, ਸੈਲਾਨੀ, ਯਾਤਰੀ, ਵੱਡੀ ਪੱਧਰ 'ਤੇ, ਬਹੁ ਗਿਣਤੀ ਵਿੱਚ, ਪ੍ਰਸਾਰਿਤ ਕਰਨਾ, ਭੇਜਣਾ, ਖੂਬਸੂਰਤੀ, ਸੁੰਦਰਤਾ, ਦੁਆਰ, ਦਰਵਾਜ਼ੇ ਗੇਟ, ਜਸ਼ਨ, ਸ਼ੋਭਾ ਸ਼ਾਨ, ਸੰਦੇਸ਼, ਸੁਨੇਹਾ, ਜਾਣਕਾਰੀ ਹਾਸਲ ਕਰਨਾ, ਗਿਆਨ ਹਾਸਲ ਕਰਨਾ।